ਸਵਾਗਤ ਹੈ ਤੁਹਾਡਾ ਸਰਵਜਣ ਨਿਊਜ਼ ਚੈਨਲ ਦੇ ਵਿੱਚ। ਮੈਂ ਕਪਿਲ ਘਈ ਅੱਜ ਤੁਹਾਨੂੰ ਲੁਧਿਆਣੇ ਦਾ ਬਹੁਤ ਹੀ ਇਤਿਹਾਸਿਕ ਕਿਲ੍ਹਾ ਦਿਖਾਉਣ ਜਾ ਰਿਹਾ ਹਾਂ। ਆਜੋ, ਬਣੇ ਰਹੋ ਐਂਡ ਤੱਕ ਵੀਡੀਓ ਤੱਕ। ਆਹ ਕਿਲ੍ਹੇ ਦਾ ਗੇਟ ਆ, ਜੋ ਕਿ 500 ਸਾਲ ਪੁਰਾਣਾ ਗੇਟ ਆ। ਦੇਖੋ, ਪੁਰਾਣੀ ਲੱਕੜ ਦੇ ਨਾਲ ਬਣਿਆ ਹੋਇਆ, ਬਲਕਿ ਹੁਣ ਤੱਕ ਇਹ ਲੱਕੜ ਬਣੀ ਹੋਈ ਹੈ। ਦੇਖੋ, ਬਹੁਤ ਕਾਮਯਾਬ ਲੱਕੜ ਸੀ, ਜਾਮ ਹੋ ਚੁੱਕਿਆ। ਛੋਟਾ ਦਰਵਾਜ਼ਾ ਵੀ ਸੀ, ਜੋ ਕਿ ਸੈਨਿਕਾਂ ਵਾਸਤੇ ਸੀ। ਜਦੋਂ ਕੋਈ ਇਹਨਾਂ ਦਾ ਹਾਥੀ ਵਗੈਰਾ ਅੰਦਰ ਆਉਂਦੇ ਸੀ ਤੇ ਵੱਡੇ ਗੇਟ ਦੇ ਖੋਲ੍ਹੇ ਜਾਂਦੇ ਸੀ। ITI ਦਾ ਗਵਰਨਮੈਂਟ ਕਾਲਜ ਵੀ ਖੋਲ੍ਹਿਆ ਗਿਆ, ਜੋ ਕਿ ਬਹੁਤ ਵਧੀਆ ਗੱਲ ਹੈ। ਤਾਂ ਤੁਹਾਨੂੰ ਕਿਲ੍ਹੇ ਦੇ ਅੰਦਰ ਸਾਰਾ ਉਜਾਗਰ ਕਰਾਂਗੇ। ਦੇਖੋ, ਆਹ ਜੋ ਕਿ ਆਹ ਜਿਹੜੀ ਪੁਰਾਣੀ ਇਮਾਰਤ ਆ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਆ ਕਿ ਕਿਲ੍ਹੇ ਦੇ ਵਿੱਚ ਜੋ ਕਿ ਸਿਕੰਦਰ ਲੋਧੀ ਤੋਂ ਬਾਅਦ ਇਸ ਜਦੋਂ ਮੁਗਲਾਂ ਦਾ ਸ਼ਾਸਕ ਤੋਂ ਬਾਅਦ ਅੰਗਰੇਜ਼ਾਂ ਦਾ ਸ਼ਾਸਕ ਆਇਆ ਤੇ ਜੋ ਕਿ ਜਿਹੜਾ ਲੁਧਿਆਣੇ ਦਾ ਸਭ ਤੋਂ ਪਹਿਲਾ ਕਾਰਖਾਨਾ ਆਪਣਾ ਲੁਧਿਆਣੇ ਸ਼ਹਿਰ ਦੇ ਵਿੱਚ ਕਿਲ੍ਹੇ ਦੇ ਵਿੱਚ ਹੀ ਬਣਾਇਆ ਗਿਆ ਸੀ। ਇਹ ਜਿਹੜੀ ਇਮਾਰਤ ਆ, ਤੁਸੀਂ ਦੇਖ ਰਹੇ ਹੋ, ਇਹ ਇਮਾਰਤ ਸਾਰੀ ਕਾਰਖਾਨੇ ਦੀ ਸੀ ਸਾਰੀ। ਦੇਖੋ, ਜੋ ਕਿ ਅੰਦਰ ਇਹਨਾਂ ਦੇ ਆਫਿਸ ਵਗੈਰਾ ਵੀ ਬਣੇ ਹੋਏ ਸੀ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗਾ ਮੈਂ, ਉਜਾਗਰ ਕਰਾਵਾਂਗਾ। ਦੇਖੋ, ਪੁਰਾਣੀ ਬਿਲਡਿੰਗ ਦੇਖੋ, ਇਹਦੇ ਅੰਦਰ ਬਹੁਤ ਮਸ਼ੀਨਾਂ ਵੀ ਲੱਗੀਆਂ ਹੋਈਆਂ ਸੀ, ਜੋ ਕਿ ਆਪਣਾ ਫੈਕਟਰੀ ਦੇ ਵਿੱਚ ਯੂਜ਼ ਹੁੰਦੀ ਹੈ। ਸਾਰੀ ਫੈਕਟਰੀ ਸੀ, ਕਾਰਖਾਨਾ, ਜੋ ਕਿ ਲੁਧਿਆਣੇ ਦਾ ਸਭ ਤੋਂ ਪਹਿਲਾ ਕਾਰਖਾਨਾ ਕਿਲ੍ਹਾ ਸੀ। ਉਹ ਦੇਖੋ, ਪੁਰਾਣੀ ਇਮਾਰਤਾਂ ਸਾਰੀਆਂ ਨੇ, ਉਹ ਚੈੱਕ ਕਰੋ, ਜੋ ਕਿ ਸਾਰੀ ਚਿਕਨੀ ਮਿੱਟੀ ਦੇ ਨਾਲ ਜੋ ਕਿ ਪੁਰਾਣੀ ਤਰੀਕੇ ਨਾਲ ਬਣਾਈ ਜਾਂਦੀਆਂ ਸੀ, ਉੱਦਾਂ ਹੀ ਇਮਾਰਤਾਂ ਹਜੇ ਤੱਕ ਉਜਾਗਰ ਪਈਆਂ ਨੇ। ਤੇ ਅੱਗੇ ਤੁਹਾਨੂੰ ਹੋਰ ਦਿਖਾਣਾ, ਇਸ ਕਿਲ੍ਹੇ ਦੇ ਵਿੱਚ ਤੁਹਾਨੂੰ ਇਤਿਹਾਸਿਕ ਸੁਰੰਗ ਵੀ ਦਿਖਾਉਣ ਜਾ ਰਿਹਾ, ਜੋ ਕਿ ਫਿਲੌਰ ਵੀ ਜਾਂਦੀ ਆ, ਜੋ ਕਿ ਸਤਲੁਜ ਤੋਂ ਹੁੰਦੇ ਹੋਏ ਫਿਲੌਰ ਜਾਂਦੀ। ਦੇਖੋ, ਆਹ ਸੁਰੰਗ ਆ, ਜੋ ਕਿ ਹੁਣ ਤਾਂ ਇਹ ਬੰਜਰ ਹੋ ਚੁੱਕੀ ਆ, ਮਿੱਟੀ ਮੁੱਟੀ ਕਰਕੇ ਇਹ ਢੱਕੀ ਗਈ ਸਾਰੀ। ਤੇ ਪੂਰਾ ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਸੀ ਸੁਰੰਗ। ਤੇ ਹੁਣ ਅੰਦਰ ਜਾਨਵਰ ਬਥੇਰਾ ਵੀ ਹੋ ਗਏ, ਆਪਾਂ ਬਾਹਰ ਆਏ ਨੇ, ਜ਼ਿਆਦਾ ਅੰਦਰ ਜਾਣ ਦੀ ਕੋਸ਼ਿਸ਼ ਨਹੀਂ ਕਰਾਂਗੇ। ਮੈਂ ਕਿਲ੍ਹੇ ਦੀ ਸਭ ਤੋਂ ਜ਼ਿਆਦਾ ਉਚਾਈ ਦੇ ਵਿੱਚ ਖੜਾ। ਦੇਖੋ, ਕਿਲ੍ਹਾ ਕਿੰਨੀ ਉਚਾਈ ਦੇ ਵਿੱਚ ਬਣਾਇਆ ਗਿਆ ਸੀ। ਦੇਖੋ, ਘਰ ਕਿੰਨੇ ਛੋਟੇ ਨਜ਼ਰ ਆਉਂਦੇ ਇੱਥੋਂ ਦੀ। ਕਿਲ੍ਹਾ ਇਸ ਕਰਕੇ ਉਚਾਈ ਦੇ ਵਿੱਚ ਬਣਾਇਆ ਗਿਆ ਸੀ, ਅਗਰ ਕੋਈ ਦੁਸ਼ਮਣ ਵਾਰ ਕਰੇ ਤਾਂ ਉਹਨਾਂ ਨੂੰ ਸਾਫ਼-ਸਾਫ਼ ਨਜ਼ਰ ਆ ਜਾਵੇ ਤੇ ਇੱਥੋਂ ਦੀ ਆਪਣਾ ਉਹ ਵਾਰ ਕਰ ਸਕਦੇ ਸੀ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਕਿਲ੍ਹੇ ਮੁਹੱਲੇ ਦੇ ਵਿੱਚ ਜਿੰਨੇ ਵੀ ਮਕਾਨ ਨੇ, ਉਹਨਾਂ ਦੀ ਰਜਿਸਟਰੀਆਂ ਬਣ ਜੂਗੀਆਂ, ਤੇ ਰਜਿਸਟਰੀਆਂ ਬਲਕਿ ਹਜੇ ਤੱਕ ਬਣੀਆਂ ਨਹੀਂ, ਤੇ 2027 ਵੀ ਆਉਣ ਵਾਲੀ ਹੈ। ਤੇ ਆਮ ਪਬਲਿਕ ਵੀ ਜੋ ਕਿ ਕਿਲ੍ਹੇ ਮੁਹੱਲੇ ਦੇ ਨਿਵਾਸੀ ਨੇ, ਤੇ ਉਹ ਵੀ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਰਾਏ ਜ਼ਰੂਰ ਦਈਓ, ਜਿਨ੍ਹਾਂ ਜਿਨ੍ਹਾਂ ਰਜਿਸਟਰੀਆਂ ਬਣ ਚੁੱਕੀਆਂ ਆ। ਤੇ ਐਂਡ ਤੱਕ ਵੀਡੀਓ 'ਚ ਬਣਨ ਲਈ ਸਰਵਜਣ ਨਿਊਜ਼ ਚੈਨਲ 'ਚ ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।